देश के बल, देश के बल।
जहां भी है भारत छोड़ो, पाकिस्तान, पाकिस्तान।
हिंदू राष्ट्र बनाएंगे। जिसका खून न खौले वो हिंदू नहीं। बोलो एक बार, जिस हिंदू का खून न खौले,
खून नहीं वो पानी है, खून नहीं वो पानी है।
वीर बजरंगे।
ਖਲੋਣਗੇ ਕਿ ਆਪਣੇ ਜਿੰਨੇ ਵੀ ਸਨਾਤਨੀ ਭਰਾ ਵਾ, ਹੋਰ ਵੀ ਜਗ੍ਹਾ ਤੋਂ ਆ ਰਹੇ ਨੇ। ਆਪਾਂ 5 ਮਿੰਟ ਇੱਥੇ ਹੀ ਖਲੋਵਾਂਗੇ।
ਮਹਾਸਚਿਵ ਸ੍ਰੀ ਦੁਰਗਿਆਣਾ ਕਮੇਟੀ। ਐਸੇ ਜੀ, ਜਿਹੜਾ ਵੀ ਮੰਦਭਾਗਾ ਇੱਕ ਨਵੇਂ ਵਿਆਹੇ ਬੱਚਿਆਂ ਦੇ ਉੱਤੇ ਜਿਹੜਾ ਜ਼ੁਲਮ ਢਾਇਆ ਹੈ, ਇਹ ਹੈਵਾਨੀਅਤ ਦੀ ਪਰਾਕਾਸ਼ਠਾ ਹੈ, ਜਾਨਵਰ ਤੋਂ ਵੀ ਬਦਤਰ ਹੈ ਕਿ ਇੱਕ ਨਵੇਂ ਵਿਆਹੇ ਜੋੜੇ, ਇੱਕ ਕਸ਼ਯਪ ਮੁਨੀ ਦੇ, ਸਾਡਾ ਹੈ ਕਸ਼ਮੀਰ, ਇਹਨਾਂ ਦੇ ਪਿਓ ਦਾ ਨਹੀਂ ਹੈ। ਅਗਰ ਉਹ ਬੱਚੇ ਉੱਥੇ ਗਏ ਨੇ ਔਰ ਫਿਰ ਤੁਹਾਡੀ ਹੀ ਕੌਮ ਨੂੰ ਉਹ ਕਾਰੋਬਾਰ ਦੇ ਰਹੇ ਹੈ, ਉਹਨਾਂ ਨੇ ਹਿੰਮਤ ਕਰਕੇ ਉੱਥੇ ਆਏ ਹੈ ਔਰ ਉਹਨਾਂ ਨੇ ਆ ਕੇ ਚਲੇ ਜਾਣਾ ਸੀ, ਤੁਹਾਨੂੰ 2-4 ਲੱਖ ਰੁਪਏ ਵਟਾ ਕੇ ਜਾਣਾ ਸੀ, ਔਰ ਇਹਨਾਂ ਨੇ ਜਾਣ ਬੂਝ ਕੇ ਧਰਮ ਪੁੱਛ ਕੇ ਤੇ ਗੋਲੀ ਮਾਰੀ ਹੈ। ਇਹ ਇਹਨਾਂ ਨੇ ਹੁਣ ਸਾਡੀ ਨਹੀਂ ਸਾੜਨੀ। ਦੇਖੋ ਜੀ, ਬਹੁਤ ਅੱਛੀ ਗੱਲ ਹੈ ਜਿਹੜੀ ਭਾਰਤ ਸਰਕਾਰ ਨੇ ਫੈਸਲਾ ਲਿਆ ਹੈ, ਲੇਕਿਨ ਅਸੀਂ ਇਹਦੇ ਤੋਂ ਸੰਤੁਸ਼ਟ ਨਹੀਂ ਹੈਗੇ। ਅਸੀਂ ਤਾਂ ਐਕਸ਼ਨ ਮੰਗਦੇ ਹਾਂ ਕਿ ਜਿਹੜੇ ਮਾਰੇ ਨੇ, ਇਹ ਕੋਈ ਹਿੰਦੂ ਦਾ ਖੂਨ ਹੁਣ ਕੋਈ ਸਸਤਾ ਨਹੀਂ ਹੈਗਾ। ਕੀਤੇ ਆ, ਅੱਛੀ ਗੱਲ ਹੈ, ਲੇਕਿਨ ਅਸੀਂ ਸੰਤੁਸ਼ਟ ਨਹੀਂ ਹੈਗੇ, ਹਿੰਦੂ ਸੰਤੁਸ਼ਟ ਨਹੀਂ ਹੈ। ਇਹਦੇ ਤੇ ਬਿਲਕੁਲ ਐਕਸ਼ਨ ਹੋਣਾ ਚਾਹੀਦਾ ਹੈ। ਪਤਾ ਚਾਹੇ ਪੀਓਕੇ ਲੈਣਾ ਚਾਹੀਦਾ ਵਾਪਸ, ਕਿਉਂ ਨਹੀਂ ਲੈਣਾ ਅਸੀਂ? ਉਹਦੇ ਪਿਓ ਦਾ ਮਾਲ ਹੈ?
ਬਿਲਕੁਲ, ਅੱਜ ਸਾਨੂੰ ਸਭ ਨੂੰ ਇਕੱਠੇ ਹੋ ਕੇ ਔਰ ਇਹ ਸੋਸ਼ਲ ਬਾਈਕਾਟ ਵੀ ਇਸ ਕੌਮ ਦਾ ਕਰਨਾ ਚਾਹੀਦਾ ਹੈ ਕਿ ਜਿਹੜੀ ਇਹ ਕੀ ਹਾਲ ਕੀਤਾ ਉਹਨਾਂ ਨੇ ਬੰਗਾਲ 'ਚ, ਦੇਖੋ ਜਰਾ ਕਿ ਜਿੱਥੇ ਮਤਲਬ ਇਹਨਾਂ ਨੂੰ ਰੋਸ ਮਾਰਚ, ਮੈਂ ਆਹਵਾਨ ਕਰਾਂਗਾ ਤੁਹਾਡੇ ਮਾਧਿਅਮ ਨਾਲ ਕਿ ਇਹਨਾਂ ਨੂੰ ਵੀ ਰੋਸ ਮਾਰਚ ਕੱਢਣ ਦਾ, ਸ਼ੋਕ ਸਭਾ ਕਰਨ ਦਾ ਜਿਹੜਾ ਨਾ ਮੌਕਾ ਮਿਲਣਾ ਚਾਹੀਦਾ, ਤਗੜੇ ਹੋਣਾ ਚਾਹੀਦਾ। ਹਾਂਜੀ, ਅਰੁਣ ਖੰਨਾ, ਮਹਾਸਚਿਵ ਸ਼੍ਰੀ ਦੁਰਗਿਆਣਾ ਤੀਰਥ।
ਸਾਡੇ 'ਚ ਬਹੁਤ ਜ਼ਿਆਦਾ।